ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੇ। ਬਾਕੀ ਟਰਾਲੀਆਂ ਰਿਲੇਟਡ ਖੇਤੀਬਾੜੀ ਸੰਦਾਂ ਦੀ ਐਡ ਲਗਾਉਣੀ ਆ ਤੇ ਆਪਣਾ WhatsApp number screen ਤੇ ਦਿੱਤਾ ਹੋਇਆ, ਉਸ ਤੇ ਤੁਸੀਂ ਫੋਟੋਆਂ ਭੇਜ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜਾਊਗੀ। ਬਾਕੀ ਟਰਾਲੀ ਹੈ ਜੀ 11 ਫੁੱਟੀ ਸੇਲ ਵਾਸਤੇ, ਜੈਕ ਵਾਲੀ ਟਰਾਲੀ ਹੈ ਜੀ, 11 6 2.25 2 2.25 ਦੀ ਵਾੜ ਹੈ ਜੀ। ਤੇ ਟਰਾਲੀ ਪੂਰੀ ਚੰਗੀ ਹੈ ਜੀ, ਰੇਟ ਵੀ ਬਹੁਤ ਜਾਇਜ਼ ਆ। ਤੇ ਕਈਆਂ ਵੀਰਾਂ ਦੀ ਡਿਮਾਂਡ ਸੀ ਵੀ ਲੱਖ ਦੇ ਅੰਦਰ ਬਾਹਰ ਆਪਾਂ ਨੂੰ ਟਰਾਲੀ ਚਾਹੀਦੀ ਆ, ਲੱਖ ਕੁ ਰੁਪਈਆ ਲਾਉਣਾ ਹੁੰਦਾ, ਉਹਨਾਂ ਵਾਸਤੇ ਟਰਾਲੀ ਹੈ ਜੀ ਇਹ। ਤੇ ਬਾਕੀ ਗੱਲ ਕਰੀਏ ਟਰਾਲੀ ਦੇ ਗਾਡਰਾਂ ਦੀ, ਟਾਟਾ ਦੇ ਗਾਡਰ ਆ ਜੀ, 8 ਇੰਚੀ ਗਾਡਰ, ਪੂਰੇ ਭਾਰੇ ਗਾਡਰ, ਟਾਟਾ ਦੇ ਪੁਰਾਣੇ ਗਾਡਰ ਪਾਏ ਹੋਏ ਆ ਟਰਾਲੀ ਨੂੰ। ਬਾਕੀ ਗੱਲ ਕਰੀਏ ਟਰਾਲੀ ਇਹ ਪੁਰਾਣੀ ਹੈ ਜੀ, ਤੇ ਸਾਈਡਾਂ ਇਹਦੀਆਂ ਨਾਲ ਦੀਆਂ ਪੁਰਾਣੀਆਂ ਹੀ ਆ, ਤੇ ਫਰਸ਼ ਇਸ ਟਰਾਲੀ ਦੇ ਨਵਾਂ ਲੱਗਿਆ ਹੋਇਆ। ਬਾਕੀ ਇਹ ਫੱਟੀ ਵਾਲੀ ਟਰਾਲੀ ਬਣੀ ਨਵੇਂ ਮਾਡਲ 'ਚ, ਐਂਗਲ ਵਾਲੀ ਨਹੀਂ, ਫੱਟੀ ਵਾਲੀ ਹੈ ਜੀ। ਤੇ 2.5 ਸੂਤ ਫੱਟੀ ਲੱਗੀ ਹੋਈ ਆ ਦੋ ਦੀ। ਤੇ ਬਾਕੀ ਸਾਈਡ ਤੇ ਚਾਦਰ ਵੇਖ ਲਓ ਜੀ, ਚਾਦਰ ਪੁਰਾਣੀ ਆ ਪਰ ਹੈ ਬਿਲਕੁਲ ਸਾਫ਼ ਆ ਜੀ। ਪੁਰਾਣੇ ਲੋਹੇ ਦੀ ਬਣੀ ਟਰਾਲੀ ਆ ਤੇ ਸਾਫ਼ ਟਰਾਲੀ, ਕਿਤੋਂ ਕੋਈ ਗਲੀ ਨਹੀਂ, ਕਿਤੋਂ ਕੋਈ ਮੋਰੀ ਨਹੀਂ। ਤੇ ਆਪਣਾ ਹਿੱਸਾ ਵੀ ਦੇਖ ਲਓ ਜੀ, ਹਿੱਸਾ ਇਹਦਾ ਲੱਗਿਆ ਹੋਇਆ 3.5 ਇੰਚੀ। ਬਾਕੀ ਹੱਬਾਂ ਤੇ ਵੀ ਨਿਗਾਹ ਮਰਾ ਦਿੰਦੇ, 8 ਨਟੀ ਹੱਬਾਂ, ਚੰਗੀਆਂ ਹੱਬਾਂ ਜੀ, ਵੱਡੀਆਂ ਹੱਬਾਂ, ਆਮ ਨਿੱਕੀਆਂ ਹੱਬਾਂ ਆਈ ਜਾਂਦੀਆਂ, ਇਹ ਚੰਗੀਆਂ ਹੱਬਾਂ ਜੀ, ਕੜੇ ਵਾਲੇ ਰਿਮ ਆ ਜੀ। ਤੇ ਹਿੱਸਾ ਵੀ ਤੁਹਾਨੂੰ ਥੱਲਿਓਂ ਵਿਖਾ ਦਿੰਦੇ ਆ। ਤੇ ਹਿੱਸਾ 3.5 ਇੰਚੀ ਲੱਗਿਆ ਹੋਇਆ, ਪੂਰਾ ਚੌੜਾ ਹਿੱਸਾ ਜੀ, ਟਰਾਲੀ ਕੋਈ ਪਲਟਣ ਦਾ ਖਤਰਾ ਨਹੀਂ। ਬਾਕੀ ਗਾਡਰਾਂ ਵੇਖ ਲਓ, ਪੂਰੇ ਮੋਟੇ ਕੰਨੀ ਵਾਲੇ ਗਾਡਰ, ਟਾਟਾ ਦੇ ਗਾਡਰ ਦੀ ਕੰਨੀ ਪੂਰੀ ਮੋਟੀ ਹੁੰਦੀ ਹੈ, ਜਿਵੇਂ ਕੰਨੀ ਤੋਂ ਪਤਲੇ ਤੇ ਵਿੱਚੋਂ ਪੂਰੇ ਮੋਟੇ ਹੁੰਦੇ ਜੀ ਟਾਟਾ ਦੇ ਗਾਡਰ, ਤੇ ਆਮ ਦੇਸੀ ਨਹੀਂ ਗੇ। ਬਾਕੀ ਡਾਲਾ ਥੱਲੇ ਨੂੰ ਤੇ ਤਾਂਹ ਨੂੰ ਦੋਵਾਂ ਪਾਸੇ ਖੁੱਲ੍ਹਦਾ ਜੀ ਇਹਦਾ, ਥੱਲੇ ਨੂੰ ਵੀ ਖੋਲ੍ਹ ਸਕਦੇ ਹੋ। ਤੇ ਫਰਸ਼ ਲੱਗੀ ਹੋਈ 10 ਗੇਜ ਦੀ, ਪੂਰੀ ਮੋਟੀ ਫਰਸ਼ ਲੱਗੀ ਆ, ਤੁਹਾਨੂੰ ਵਿਖਾ ਦਿੰਦੇ ਨੇੜਿਓਂ ਕਰਕੇ, ਕੈਮਰਾ ਵੇਖ ਲਓ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਕੁਛ ਵਿਖਾਉਣੇ ਆ, ਬਿਲਕੁਲ ਜਿਵੇਂ ਹੁੰਦਾ ਉਵੇਂ ਟਰਾਲੀ ਨਿਕਲਦੀ ਹੈ। ਬਾਕੀ ਵਿੱਚੋਂ ਫਰਸ਼ ਵੀ ਵੇਖ ਲਓ ਜੀ, ਨਵੀਂ ਲੱਗੀ ਹੋਈ ਆ, ਸਾਈਡਾਂ ਪੁਰਾਣੀਆਂ ਇਹਦੀਆਂ। ਤੇ ਬਾਕੀ ਵਜਨ ਦੀ ਗੱਲ ਕਰੀਏ, 14 ਕੁਇੰਟਲ ਦੇ ਲਗਭਗ ਕਰੀਬ ਵਜਨ ਆ ਜੀ। ਤੇ 1220 ਦੇ ਟਾਇਰ ਹੈ, JK ਦੇ ਟਾਇਰ ਆ, ਬੇਦਾਗ ਟਾਇਰ ਹੈ, ਬਿਨਾਂ ਕੱਟ ਤੋਂ, ਜਿੰਨਾ ਮਰਜ਼ੀ ਵਜਨ ਪਾ ਸਕਦੇ ਹੋ, ਰੇਤਾ ਬੱਜਰੀ ਮਿੱਟੀ ਟਰਾਲੀ 'ਚ ਕੁਛ ਵੀ ਭਰ ਸਕਦੇ ਹੋ। ਤੇ ਬਾਕੀ ਬਾਡੀ ਬਣਤਰ ਦੀ ਸਾਫ਼ ਆ, ਸਟੀਲੀ ਵਿੱਡ ਲੱਗਿਆ ਹੋਇਆ, ਸਟੀਲੀ ਜਾਲੀ ਲੱਗੀ, ਤੇ 2.5 ਫੁੱਟ ਵਿੱਡ ਸਾਰਾ, 2 ਫੁੱਟ ਜਾਲੀ ਲੱਗੀ ਹੋਈ ਹੈ ਉੱਤੇ ਉੱਤੇ ਬਾਡੀ ਤੋਂ। ਤੇ ਬਾਕੀ ਮਸ਼ੀਨੀ ਹੁੱਕ ਪਾਈ ਹੋਈ ਹੈ ਜੀ, ਤੇ ਜੈਕ ਲੱਗਿਆ ਹੋਇਆ ਜੀ, 2 ਸਟਾਕ ਜੈਕ ਵੀ ਤੁਹਾਨੂੰ ਵਿਖਾ ਦਿੰਦੇ ਹਾਂ, ਛੇਤੀ ਹਾਈ ਸਪੀਡ ਵਾਲਾ ਜੈਕ ਆ ਜੀ, ਛੇਤੀ ਚੱਕਣ ਵਾਲਾ ਤੇ ਛੇਤੀ ਸਿੱਟਣ ਵਾਲਾ, ਬਿਲਕੁਲ ਜੈਕ ਵੀ ਓਕੇ ਪ੍ਰੋਪਰ ਕੰਮ ਕਰਦਾ। ਤੇ ਬਾਕੀ ਇੱਕ ਲੌਕ ਸਿਸਟਮ ਲੱਗਿਆ ਹੋਇਆ, ਪਾਈਪ ਵੀ ਲੌਕ ਹੁੰਦੀ ਆ, ਮੰਗ ਕੇ ਲੈ ਜਾਂਦੇ ਲੋਕ ਤੇ ਚੁਕਾ ਦਿੰਦੇ, ਇਸ ਕਰਕੇ ਲੌਕ ਸਿਸਟਮ ਲੱਗਿਆ, ਲੌਕ ਲਾ ਸਕਦੇ ਹੋ ਤੇ ਸੇਫ ਰਹਿੰਦੀ ਆਪਣੀ ਟਰਾਲੀ। ਬਾਕੀ ਕੀਮਤ ਦੀ ਗੱਲ ਕਰੀਏ, ਕੀਮਤ ਹੈਗੀ ਜੀ 1,05,000 ਰੁਪਈਆ।
ਜਿਨ੍ਹਾਂ ਵੀਰਾਂ ਨੇ ਇੰਨੇ ਕੁ ਪੈਸੇ ਲਾਉਣੇ ਉਹ ਉਹਨਾਂ ਵੀਡੀਓ ਜ਼ਰੂਰ ਵੇਖਣ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨ, ਤੇ ਬਾਕੀ ਮਾਣ ਤਾਣ ਪੂਰਾ ਕੀਤਾ ਜਾਊਗਾ। ਤੇ ਹੋਰ ਵੀਡੀਓ ਵੇਖਣ ਲਈ ਵੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਜੀ, ਮਾਲਕ ਵੀਰ ਦਾ ਨੰਬਰ ਚੱਲ ਰਿਹਾ ਇਸ ਪਾਸੇ, ਤੇ ਉਹਦੇ ਤੇ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਜਿਨ੍ਹਾਂ ਵੀਰਾਂ ਨੂੰ ਟਰਾਲੀ ਦੀ ਲੋੜ ਆ ਉਹ ਵੀਡੀਓ ਉਹਨਾਂ ਤੱਕ ਪਹੁੰਚਦੀ ਕਰ ਦਿਓ। ਜੇ ਤੁਹਾਡੇ ਕੋਈ ਰਿਸ਼ਤੇਦਾਰ ਜਾਂ ਹੋਰ ਕਿਸੇ ਯਾਰ ਬੇਲੀ ਨੇ ਵੀ ਲੈਣੀ ਹੈ, ਉਹਨਾਂ ਤੱਕ WhatsApp ਗਰੁੱਪਾਂ 'ਚ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜੀ। ਧੰਨਵਾਦ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ।